ਫਿਲੌਰ: ਸਮਾਜ ਸੇਵੀ ਸੰਸਥਾ ਹਿੰਦੋਸਤਾਨ ਜਨ ਸੇਵਾ ਸਮਿਤੀ ਵੱਲੋਂ ਪੰਜਾਬ ਦੇ ਚੀਫ ਅਡਵਾਈਜ਼ਰ ਡਾਕਟਰ ਮਨਜਿੰਦਰ ਸਿੰਘ ਦੀ ਅਗਵਾਈ ਵਿੱਚ ਪਟਿਆਲਾ ਵਿਖੇ ਇੱਕ ਸਮਾਗਮ ਬੀਤੇ ਦਿਨੀਂ ਕੀਤਾ ਗਿਆ, ਜਿਸ ਵਿੱਚ ਸਿਹਤ ਸੇਵਾਵਾਂ ਵਿੱਚ ਬਿਹਤਰੀਨ ਸੇਵਾਵਾਂ ਦੇਣ ਵਾਲੀਆਂ ਸ਼ਖਸੀਅਤਾਂ ਨੂੰ ਬੈਸਟ ਹੈਲਥ ਕੇਅਰ ਐਵਾਰਡ ਦੋ ਹਜ਼ਾਰ ਚੌਵੀ ਨਾਲ ਸਨਮਾਨਿਤ ਕੀਤਾ ਗਿਆ। ਇਸ ਮੌਕੇ ਸ਼ਹਿਰ ਫਿਲੌਰ ਦੇ ਉੱਘੇ ਫਿਜ਼ੀਓਥੈਰੇਪੀ ਦੇ ਮਾਹਰ ਡਾਕਟਰ ਅਸ਼ੋਕ ਕੁਮਾਰ ਨੂੰ ਸਮਾਜ ਅਤੇ ਸਿਹਤ ਦੇ ਖੇਤਰ ਵਿੱਚ ਉੱਤਮ ਸੇਵਾਵਾਂ ਨਿਭਾਉਣ ਲਈ ਰਾਸ਼ਟਰੀ ਪੱਧਰ ਦੇ ਸਨਮਾਨ ਬੈਸਟ ਹੈਲਥ ਕੇਅਰ ਐਵਾਰਡ ਦੋ ਹਜ਼ਾਰ ਚੌਵੀ ਨਾਲ ਸਨਮਾਨਿਤ ਕੀਤਾ ਗਿਆ। ਹਿੰਦੋਸਤਾਨ ਜਨ ਸੇਵਾ ਸਮਿਤੀ ਹਰ ਸਾਲ ਸਿਹਤ ਦੇ ਖੇਤਰ ਵਿੱਚ ਜਿਵੇਂ ਫਿਜ਼ੀਓਥੈਰੇਪੀ, ਪੈਰਾਮੈਡੀਕਲ, ਆਯੁਰਵੇਦ ਤੇ ਨੇਚਰੋਥਰਿਓਰਪੀ ਅਤੇ ਖੇਤਰ ਵਿੱਚ ਯੋਗਦਾਨ ਪਾਉਣ ਵਾਲੇ ਡਾਕਟਰਾਂ ਨੂੰ ਸਨਮਾਨਿਤ ਕਰਦੀ ਹੈ। ਇਸ ਮੌਕੇ ਬੈਸਟ ਕੇਅਰ ਐਵਾਰਡ ਮਿਲਣ ਤੇ ਡਾਕਟਰ ਅਸ਼ੋਕ ਕੁਮਾਰ ਨੇ ਹਿੰਦੋਸਤਾਨ ਜਨ ਸੇਵਾ ਸਮਿਤੀ ਦਾ ਧੰਨਵਾਦ ਕੀਤਾ। ਇਸ ਮੌਕੇ ਉਹਨਾਂ ਕਿਹਾ ਕਿ ਆਮ ਲੋਕਾਂ ਨੂੰ ਆਪਣੀ ਸਿਹਤ ਦਾ ਧਿਆਨ ਰੱਖਣਾ ਚਾਹੀਦਾ ਹੈ ਤੇ ਰੋਜ਼ਾਨਾ ਇੱਕ ਘੰਟਾ ਸੈਰ ਕਰਨੀ ਚਾਹੀਦੀ ਹੈ। ਉਹਨਾਂ ਕਿਹਾ ਕਿ ਲੋਕਾਂ ਨੂੰ ਆਪਣੇ ਪੋਸਚਰ ਬਾਰੇ ਗਿਆਨ ਜ਼ਰੂਰ ਹੋਣਾ ਚਾਹੀਦਾ ਹੈ ਕਿਉਂਕਿ ਅੱਜ ਕੱਲ੍ਹ ਜ਼ਿਆਦਾਤਰ ਜੋੜਾਂ ਦੇ ਦਰਦ, ਬੈਕਬੋਨ ਸਮੱਸਿਆ ਤੇ ਸਰਵਾਈਕਲ ਕਾਰਨ ਲੋਕ ਜ਼ਿਆਦਾ ਪੀੜਤ ਹਨ। ਉਹਨਾਂ ਕਿਹਾ ਉਹ ਲੋਕਾਂ ਦੀ ਸੇਵਾ ਲਈ ਹਰ ਸਮੇਂ ਹਾਜ਼ਰ ਹਨ, ਅਗਰ ਕੋਈ ਵੀ ਜੋੜਾਂ ਨਾਲ ਸੰਬੰਧਿਤ ਸਮੱਸਿਆ ਹੋਵੇ ਤਾਂ ਸਾਡੇ ਨਾਲ ਸੰਪਰਕ ਕੀਤਾ ਜਾ ਸਕਦਾ ਹੈ। ਫਿਲੌਰ ਤੋਂ ਕੈਮਰਾਮੈਨ ਬੰਟੀ ਕਲੇਰ ਦੇ ਨਾਲ ਮੋਨੂ ਸੰਧੀ ਦੀ ਖਾਸ ਰਿਪੋਰਟ।
ਹਾਂਜੀ ਡਾਕਟਰ ਸਾਹਿਬ, ਇੱਕ ਸੈਮੀਨਾਰ ਹੋਇਆ ਸੀ, ਉਸ ਦੇ ਵਿੱਚ ਇਹ ਜਿਹੜਾ ਤੁਹਾਨੂੰ ਸਨਮਾਨ ਕੀਤਾ ਗਿਆ, ਕੀ ਕਹਿਣਾ ਚਾਹੋਗੇ?
ਹਾਂਜੀ, ਕੱਲ੍ਹ ਜਿਹੜਾ ਪੰਦਰਾਂ ਬਾਰਾਂ ਦੋ ਹਜ਼ਾਰ ਚੌਵੀ ਨੂੰ ਇੱਕ ਹਿੰਦੁਸਤਾਨ ਜਨ ਸੇਵਾ ਸਮਿਤੀ ਡਾਕਟਰ ਮਨਜਿੰਦਰ ਸਿੰਘ ਜਿਹੜੇ ਪੰਜਾਬ ਦੇ ਚੀਫ ਨੇ, ਉਹਨਾਂ ਵੱਲੋਂ ਸਨਮਾਨ ਕਰਾਇਆ ਗਿਆ। ਜਦੋਂ ਹਿੰਦੁਸਤਾਨ ਦੇ ਨਾ ਵੱਖ-ਵੱਖ ਸ਼ਹਿਰਾਂ ਦੇ ਉੱਤੋਂ ਅਲਟਰਨੇਟ ਥੈਰੇਪੀਜ਼ ਦੇ ਡਾਕਟਰਸ ਨੂੰ ਬੁਲਾਇਆ ਗਿਆ ਸੀ, ਜਿਨ੍ਹਾਂ ਦੇ ਵਿੱਚ ਉਹਨਾਂ ਦੀਆਂ ਸੇਵਾਵਾਂ ਦੇ ਅਕੋਰਡਿੰਗ ਉਹਨਾਂ ਨੂੰ ਚੁਣਿਆ ਗਿਆ ਤੇ ਉਹਨਾਂ ਦੇ ਵਿੱਚ ਕੱਲ੍ਹ ਮੈਨੂੰ ਵੀ ਮੌਕਾ ਮਿਲਿਆ, ਨੋਮੀਨੇਸ਼ਨ ਹੋਇਆ, ਜਿਹਦੇ ਵਿੱਚ ਬੈਸਟ ਫਿਜ਼ੀਓਥੈਰੇਪਿਸਟ ਦਾ ਅਵਾਰਡ ਮਿਲਿਆ। ਬਹੁਤ ਖੁਸ਼ੀ ਹੋਈ ਔਰ ਧੰਨਵਾਦ ਕਰਦਾ ਜਨ ਸੇਵਾ ਸਮਿਤੀ ਦੇ ਡਾਕਟਰ ਮਨਜਿੰਦਰ ਸਿੰਘ ਦਾ, ਜਿਨ੍ਹਾਂ ਨੇ ਮੈਨੂੰ ਇਸ ਕਾਬਿਲ ਸਮਝਿਆ।
ਕਾਫੀ ਲੰਬੇ ਸਮੇਂ ਤੋਂ ਸਰ ਤੁਸੀਂ ਇਹ ਉਪਰਾਲਾ ਕਰਦੇ ਆ ਰਹੇ ਆ, ਕਾਫੀ ਲੋਕਾਂ ਨੂੰ ਜਿਹੜੀ ਇਹ ਰਾਹਤ ਵੀ ਦਿੱਤੀ ਆ। ਕੀ ਲੱਗਦਾ, ਅੱਜ ਮਾਰਕੀਟ ਦੇ ਵਿੱਚ ਬਹੁਤ ਸਾਰੇ ਇੱਦਾਂ ਦੇ ਸੈਂਟਰ ਖੁੱਲ੍ਹੇ ਹੋਏ ਆ ਜਿਨ੍ਹਾਂ ਨੂੰ ਕੋਈ ਨੌਲੇਜ ਨਹੀਂ ਆ ਜਾਂ ਕੋਈ ਮਸ਼ੀਨਾਂ ਉਹਨਾਂ ਦੇ ਕੋਲ ਇੰਨੀ ਟੈਕਨੋਲੋਜੀ ਦੀਆਂ ਨਹੀਂ ਆ, ਅਤੇ ਲੋਕਾਂ ਨੂੰ ਇਹ ਜਿਹੜੀ ਸਮੱਸਿਆ ਵੀ ਬਹੁਤ ਜ਼ਿਆਦਾ ਆਉਂਦੀ ਹੈ। ਜੇ ਦੇਖਣ ਨੂੰ ਦੇਖਿਆ ਜਾਵੇ, ਇਲਾਜ ਦੇ ਨਾਂ ਦੇ ਉੱਤੇ ਲੋਕਾਂ ਦੇ ਵਿੱਚ ਜ਼ਿਆਦਾ ਪ੍ਰੋਬਲਮ ਵੀ ਆਉਂਦੀ ਹੈ। ਕੀ ਮੈਸੇਜ ਦਓਗੇ ਲੋਕਾਂ ਨੂੰ?
ਹਾਂਜੀ, ਅੱਜ ਕੱਲ੍ਹ ਮੇਰੇ ਅਗਰ ਕੈਰੀਅਰ ਦੀ ਗੱਲ ਕਰੀਏ ਤਾਂ ਦਸ ਸਾਲ ਤੋਂ ਜ਼ਿਆਦਾ ਹੋ ਗਿਆ ਮੈਨੂੰ ਆਪਣੇ ਦੇ ਵਿੱਚ। ਮੈਂ ਬੈਚਲਰ ਡਿਗਰੀ ਕੀਤੀ ਹੋਈ ਇਹਦੇ ਵਿੱਚ, ਜਿਹਦੇ ਵਿੱਚ ਮੇਰੀ ਸਪਾਈਨ ਤੇ ਸਟ੍ਰੋਕ, ਜਿਹਨੂੰ ਕਹਿੰਦੇ ਆ ਰੀੜ੍ਹ ਦੀ ਹੱਡੀ ਤੇ ਅਧਰੰਗ ਦੀ ਸਪੈਸ਼ਲਿਟੀ ਹੈ। ਅਸੀਂ ਕਾਫੀ ਦੇਰ ਤੋਂ ਇਹ ਸੇਵਾ ਨਿਭਾ ਰਹੇ ਹਾਂ ਤੇ ਬਹੁਤ ਸਾਰੇ ਲੋਕਾਂ ਨੂੰ ਫਾਇਦਾ ਦੇ ਚੁੱਕੇ ਹਾਂ। ਔਰ ਤੁਹਾਡੀ ਗੱਲ ਠੀਕ ਹੈ ਮੋਨੂ ਜੀ, ਜਿਵੇਂ ਕਿ ਅੱਜ ਕੱਲ੍ਹ ਦੇਖਿਆ ਕਿ ਅਨਅਧਾਰਤ ਖੇਤਰ, ਅਨਅਧਾਰਤ ਜਿਹੜੇ ਥੈਰੇਪਿਸਟ ਬੈਠੇ ਨੇ, ਉਹਨਾਂ ਦੇ ਕਰਕੇ ਲੋਕਾਂ ਦੀ ਸਿਹਤ ਨਾਲ ਬਹੁਤ ਖਿਲਵਾੜ ਹੋ ਰਿਹਾ, ਸਿਹਤ ਤੇ ਪੈਸਾ ਬਹੁਤ ਖਿਲਵਾੜ ਹੋ ਰਿਹਾ। ਲੋਕਲ ਪ੍ਰਸ਼ਾਸਨ ਨੂੰ ਉਹਨਾਂ ਉੱਤੇ ਕੋਈ ਨਾ ਕੋਈ ਨਕੇਲ ਕੱਸਣੀ ਚਾਹੀਦੀ ਹੈ ਤਾਂ ਕਿ ਲੋਕਾਂ ਦਾ ਪੈਸਾ ਤੇ ਸਿਹਤ ਨੂੰ ਸੁਰੱਖਿਆ ਦਿੱਤੀ ਜਾ ਸਕੇ।
ਇੱਕ ਮੈਂ ਹੋਰ ਜਾਣਕਾਰੀ ਜਾਣ ਚਾਹਾਂਗਾ ਡਾਕਟਰ ਸਾਹਿਬ, ਜਿੱਦਾਂ ਕਿ ਤੁਹਾਡੇ ਕੋਲ ਬਹੁਤ ਸਾਰੇ ਪੇਸ਼ੈਂਟ ਠੀਕ ਹੋਏ ਆ, ਕਈਆਂ ਨੇ ਅਗਰ ਤੁਹਾਨੂੰ ਮਿਲਣਾ ਹੋਵੇ ਤਾਂ ਤੁਹਾਡਾ ਐਡਰੈਸ ਵਗੈਰਾ ਕੀ ਆ ਪ੍ਰੋਪਰ?
ਹਾਂਜੀ, ਸਾਡਾ ਐਡਰੈਸ ਹੈ ਜੀ ਆਪਣੇ ਫਿਲੌਰ ਦੇ ਵਿੱਚ ਨੂਰਮਹਿਲ ਰੋਡ, ਨੇੜੇ ਗੁਰਦੁਆਰਾ ਬੌਲੀ ਸਾਹਿਬ ਤੇ ਨਾਲ ਬੈਂਕ ਆਫ ਇੰਡੀਆ ਦੇ ਵਿੱਚ ਡਾਕਟਰ ਅਸ਼ੋਕ ਲੇਜ਼ਰ ਫਿਜ਼ੀਓਥੈਰੇਪੀ ਕਰਕੇ ਆਪਣਾ ਨਾਮ ਹੈ ਜੀ।
ਤੇ ਸਵੇਰੇ ਨੌ ਵਜੇ ਤੋਂ ਲੈ ਕੇ ਰਾਤ ਦੇ ਦਸ ਵਜੇ ਤੱਕ ਅਸੀਂ ਸੇਵਾਵਾਂ ਦਿੰਦੇ ਹਾਂ। ਨੌ ਤੋਂ ਲੈ ਕੇ ਪੰਜ ਤੱਕ ਅਪਾਇੰਟਮੈਂਟ ਨਾਰਮਲ ਅਪਾਇੰਟਮੈਂਟ ਹੈ ਤੇ ਪੰਜ ਵਜੇ ਤੋਂ ਲੈ ਕੇ ਰਾਤ ਦੇ ਦਸ ਵਜੇ ਤੱਕ ਔਨ ਅਪਾਇੰਟਮੈਂਟ।
ਸਰ, ਤੁਸੀਂ ਡਾਕਟਰ ਅਸ਼ੋਕ ਜੀ ਕੋਲੋਂ ਥੈਰੇਪੀ ਵਗੈਰਾ ਕਰਵਾਉਂਦੇ ਸੀ, ਕਿਹੋ ਜਿਹਾ ਰਿਸਪੌਂਸ ਹੈ, ਕੀ ਕਹੋਗੇ?
ਅ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਵੈਸੇ ਤਾਂ ਬਹੁਤ ਕ੍ਰੋਨਿਕ ਸੀ ਮੇਰੀ ਬੈਕ ਪੇਨ, ਲੇਕਿਨ ਪਿਛਲੇ ਮਈ ਜੂਨ ਦੇ ਵਿੱਚ ਮੇਰੇ ਬਹੁਤ ਜ਼ਿਆਦਾ ਸਵੀਅਰ ਹੋ ਗਈ ਸੀ ਦਰਦ। ਮੇਰੇ ਕੋਲੋਂ ਖੜਾ ਹੋਣਾ, ਅ, ਚੱਲਣਾ ਤਾਂ ਇੱਕ ਪਾਸੇ, ਮੈਨੂੰ ਲੇਟਣਾ ਵੀ ਮੁਸ਼ਕਲ ਹੋ ਗਿਆ ਸੀ। ਸੋ ਮੈਂ ਡਾਕਟਰ ਸਾਹਿਬ ਕੋਲ ਆਇਆ, ਇਹਨਾਂ ਨੂੰ ਦਿਖਾਇਆ ਤੇ ਇਹਨਾਂ ਨੇ ਮੇਰੀ ਟ੍ਰੀਟਮੈਂਟ ਇਮੀਡੀਏਟਲੀ ਸ਼ੁਰੂ ਕਰ ਦਿੱਤੀ ਤੇ ਮੈਨੂੰ ਐਮ ਆਰ ਆਈ ਜਿਹੜੀ ਸੁਜੈਸਟ ਕੀਤੀ ਤੇ ਉਸ ਤੋਂ ਬਾਅਦ ਮੇਰਾ ਲਗਾਤਾਰ ਇਲਾਜ ਚੱਲਿਆ ਔਰ ਡੇਢ ਕੁ ਮਹੀਨੇ ਦੇ ਵਿੱਚ ਮੈਂ ਆਲਮੋਸਟ ਠੀਕ ਹੋ ਗਿਆ ਤੇ ਹੁਣ ਮੈਂ ਹਰ ਤਰ੍ਹਾਂ ਦਾ ਨਾਰਮਲ ਐਕਟੀਵਿਟੀਜ਼ ਉਹ ਕਰ ਸਕਦਾ। ਤੇ ਮੈਂ ਬਹੁਤ ਬਹੁਤ ਧੰਨਵਾਦੀ ਹਾਂ ਡਾਕਟਰ ਸਾਹਿਬ ਦਾ ਤੇ ਬਹੁਤ ਅੱਛੇ ਤਰੀਕੇ ਦੇ ਨਾਲ ਇਹਨਾਂ ਨੇ ਮੈਨੂੰ ਗਾਈਡ ਕੀਤਾ, ਮੈਨੂੰ ਟਰੀਟ ਕੀਤਾ। ਮੇਰੀ ਵਾਈਫ ਨੂੰ ਵੀ ਬਹੁਤ ਕਰੋਨਿਕ ਪ੍ਰੋਬਲਮ ਸੀ, ਉਹਨਾਂ ਨੂੰ ਬੈਕ ਦੀ ਵੀ ਸੀ ਤੇ ਉਹਨਾਂ ਨੂੰ ਨੈਕ ਦੀ ਵੀ ਸੀਗੀ ਤੇ ਉਹ ਵੀ ਹੁਣ ਇਹਨਾਂ ਕੋਲੋਂ ਦੋ ਕੁ ਮਹੀਨੇ ਟਰੀਟਮੈਂਟ ਕਰਵਾ ਕੇ ਉਹ ਉਹ ਵੀ ਬਿਲਕੁਲ ਠੀਕ ਠਾਕ ਹਨ। ਮੈਂ ਬੜਾ ਧੰਨਵਾਦੀ ਹਾਂ ਇਹਨਾਂ ਦਾ ਔਰ ਪਰਮਾਤਮਾ ਅੱਗੇ ਦੁਆ ਕਰਦਾ ਹਾਂ ਕਿ ਉਹ ਡਾਕਟਰ ਸਾਹਿਬ ਨੂੰ ਹੋਰ ਚੰਗੀ ਸੇਵਾ ਕਰਨ ਦਾ ਬਲ ਬਖਸ਼ਣ। ਇਹਨਾਂ ਨੂੰ ਕੱਲ ਇਨਾਮ ਮਿਲਿਆ ਹੈ, ਤੋ ਮੈਂ ਇਸ ਲਈ ਇਹਨਾਂ ਨੂੰ ਮੁਬਾਰਕਬਾਦ ਦਿੰਦਾ। ਧੰਨਵਾਦ।
ਮੈਮ, ਮੈਨੂੰ ਪਤਾ ਲੱਗਾ ਤੁਹਾਨੂੰ ਜਿਹੜਾ ਅਧਰੰਗ ਹੋ ਗਿਆ ਸੀ, ਤੁਸੀਂ ਡਾਕਟਰ ਅਸ਼ੋਕ ਜੀ ਦੇ ਕੋਲ ਜਿਹੜਾ ਆਪਣਾ ਟ੍ਰੀਟਮੈਂਟ ਕਰਵਾਇਆ, ਥੈਰੇਪੀ ਵਗੈਰਾ, ਕੀ ਕਹੋਗੇ?
ਯੈਸ ਸਰ, ਮੇਰਾ ਮੈਨੂੰ ਅਧਰੰਗ ਹੋ ਗਿਆ ਸੀਗਾ। ਡਾਕਟਰ ਅਸ਼ੋਕ ਜੀ ਨੇ ਬਹੁਤ ਚੰਗਾ ਟਰੀਟਮੈਂਟ ਮੇਰਾ ਕੀਤਾ ਹੈ। ਮੈਂ ਹੁਣ ਕਾਫੀ ਹੱਦ ਤੱਕ ਠੀਕ ਹੋ ਚੁੱਕੀ ਹਾਂ ਅਤੇ ਮੈਨੂੰ ਕੋਈ ਇੰਨੀ ਜ਼ਿਆਦਾ ਪ੍ਰੋਬਲਮ ਨਹੀਂ ਲੱਗ ਰਹੀ ਹੁਣ।
ਓਕੇ।
ਓਕੇ।
ਹੁਣ ਤੁਹਾਨੂੰ ਪ੍ਰੋਬਲਮ ਕੋਈ ਨਹੀਂ ਆ?
ਨਹੀਂ, ਹੁਣ ਥੋੜ੍ਹੀ ਆ, ਮਤਲਬ ਇੰਨੀ ਜ਼ਿਆਦਾ ਨਹੀਂ ਹੈਗੀ।
ਜਾਣੀ ਕਿ ਕਾਫੀ ਫਰਕ ਪਿਆ ਤੁਹਾਨੂੰ?
ਹਾਂ, ਹੋ ਗਈ ਠੀਕ ਹੈ।
ਲੋਕਾਂ ਨੂੰ ਕੀ ਮੈਸੇਜ ਦਵੋਗੇ?
ਲੋਕਾਂ ਨੂੰ ਮੈਂ ਇਹੀ ਮੈਸੇਜ ਦਊਂਗੀ ਕਿ ਡਾਕਟਰ ਅਸ਼ੋਕ ਬਹੁਤ ਵਧੀਆ ਡਾਕਟਰ ਨੇ, ਇਹਨਾਂ ਕੋਲ ਆਪਣਾ ਟਰੀਟਮੈਂਟ ਕਰਵਾਓ ਔਰ ਵਧੀਆ ਰਹੋਗੇ।
ਭੈਣ ਜੀ, ਕੀ ਪ੍ਰੋਬਲਮ ਸੀ ਤੁਹਾਨੂੰ?
ਸਰ ਜੀ, ਮੇਰੇ ਪੈਰ ਪੈਰ ਦਾ ਪ੍ਰੋਬਲਮ ਸੀਗਾ।
ਅੱਛਾ, ਤੁਸੀਂ ਡਾਕਟਰ ਅਸ਼ੋਕ ਜੀ ਕੋਲੋਂ ਆਪਣੀ ਜਿਹੜੀ ਥੈਰੇਪੀ ਵਗੈਰਾ ਕਰਵਾਉਂਦੇ ਸੀ?
ਹਾਂ ਹਾਂਜੀ ਹਾਂਜੀ ਹਾਂਜੀ, ਥੈਰੇਪੀ ਕਰਾਏ ਸੀਗੇ, ਬਹੁਤ ਵਧੀਆ ਕੀਤੇ ਸੀ, ਠੀਕ ਹੋ ਗਏ ਸੀ ਮੈਂ।
ਹੁਣ
ਹੁਣ ਠੀਕ ਆ, ਤੁਰ ਫਿਰ ਨਹੀਂ ਪਾਉਂਦੀ, ਚੱਲਦੀ ਫਿਰਦੀ ਆ, ਵਧੀਆ ਚੰਗੇ। ਮੈਂ ਇਹੀ ਪਰ ਮਿੰਨਤੀ ਕਰੂੰਗੀ, ਸਾਰੇ ਜਿਹੜੇ ਪੇਸ਼ੈਂਟ ਆਏ, ਵਧੀਆ ਸੇ ਕਰਾਏ, ਠੀਕ ਹੋ ਕੇ ਜਾਏ।